ਮਾਤਾ ਜੀ, ਕੀ ਕਹੋਗੇ, ਜਿਹੜਾ ਸਰਪੰਚ ਚੁਣਿਆ ਵੀ ਸਰਬਸੰਮਤੀ ਨਾਲ ਚੁਣਿਆ ਗਿਆ ਇਹ?
ਨਾ ਭਾਈ।
ਹਾਂ ਹਾਂ
ਕਿਸੇ ਨੂੰ ਨਹੀਂ ਪਤਾ, ਸਾਨੂੰ ਤਾਂ ਜਮੀ ਨਹੀਂ ਪਤਾ।
ਕੌਣ ਕਰ ਰਿਹਾ ਜੀ ਇਹ ਨਾਲ?
ਸਾਨੂੰ ਕੀ ਪਤਾ, ਐਮਐਲਏ ਕਰ ਰਹੀ ਹੋਣੀ।
ਹਾਂ ਹਾਂ
ਪਹਿਲਾਂ ਪਿੰਡ ਦੀ ਧੀ ਬਣ ਗਈ ਤੇ ਫਿਰ ਨੂੰਹ ਬਣ ਗਈ। ਇਹੋ ਜਿਹੀ ਚੱਜ ਕਰੂਗੀ ਹੋਰ ਕਿਉਂ ਪਿੰਡ ਨੂੰ ਜੋੜ ਕੇ ਥੋੜਾ ਰੱਖਦੀ ਆ ਉਹ।
ਹੂੰ ਹੂੰ
ਹਾਂ, ਇਹ ਸਾਨੂੰ ਕੋਈ ਮਨਜ਼ੂਰ ਨਹੀਂ ਜਿਹੜਾ ਕੰਮ ਹੋ ਗਿਆ।
ਜਿਹੜਾ ਸਰਪੰਚ ਬਣਿਆ ਹੁਣ?
ਨਾ, ਕੋਈ ਮਨਜ਼ੂਰ ਨਹੀਂ ਸਾਨੂੰ ਤਾਂ। ਹਾਂ।
ਠੀਕ ਹੈ।
ਪੰਚ ਤੇ ਇਹਨੇ ਵਧੀਆ ਕੰਮ ਕਰੇ, ਜਿਹੜਾ ਇਹ ਮੁੰਡਾ ਤੇ ਇਹ ਵੀ ਵਧੀਆ ਕੰਮ ਕਰਦਾ। ਹੁਣ ਜਿਹੜਾ ਹੁਣ ਬਣਿਆ ਉਹ ਪਹਿਲਾਂ ਉਹਦਾ ਬਾਪ ਦੀ ਗੁੰਨ ਗੁੰਨ ਕਰੀ ਜਾਂਦਾ ਸੀ, ਹੁਣ ਉਹ ਗੁੰਨ ਗੁੰਨ ਕਰੀ ਜਾਊਗਾ। ਉਹ ਕੀ ਸਾੜ ਆਊਗਾ, ਕੀ ਕਰੂਗਾ? ਸਾਨੂੰ ਕੋਈ ਮਨਜ਼ੂਰ ਨਹੀਂ ਹੈਗਾ।
ਨਹੀਂ ਮਾਤਾ, ਇਹ ਜਿਵੇਂ ਕਾਗਜ਼ ਰੱਦ ਕਰਦੇ ਨੇ, ਫਿਰ ਕਹਿੰਦੇ ਨੇ ਸਰਬਸੰਮਤੀ ਹੋ ਗਈ, ਇੰਨੇ ਲੋਕ ਖੜੇ ਨੇ, ਇਹ ਕੀ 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 ਸਮਝਦੇ ਤੁਸੀਂ ਇਹਨੂੰ?
ਸਰਬਸੰਮਤੀ ਕਾਦੀ ਵੀ ਇਹਦੀ ਵੋਟਾਂ ਨਹੀਂ ਪਈਆਂ।
ਵੀ ਇਹ ਕਹਿੰਦੇ ਸੰਮਤੀ ਹੋ ਗਈ, ਉਹ ਤਾਂ ਕਹਿੰਦੇ।
ਸੰਮਤੀ ਉਹਨਾਂ ਨੇ ਕਰ ਲਈ ਹੋਣੀ, ਸਾਨੂੰ ਤਾਂ ਪਤਾ ਵੀ ਨਹੀਂ, ਸਾਡੇ ਪਿੰਡ ਨੂੰ ਤਾਂ ਅੱਧੇ ਨੂੰ ਪਤਾ ਵੀ ਨਹੀਂ, ਚੋਰੀਆਂ ਹੋ ਗਈ ਹੋਣੀ।
ਹੁਣ ਜਿਹੜਾ ਸਰਪੰਚ ਬਣਿਆ, ਤੁਹਾਨੂੰ ਨਾਮ ਮਨਜ਼ੂਰ ਆ ਉਹ?
ਹਾਂ, ਸਾਨੂੰ ਮਨਜ਼ੂਰ ਨਹੀਂ ਹੈਗਾ, ਬੇਕਾਰ ਬੰਦਾ।
ਠੀਕ। ਤੁਸੀਂ ਹੁਣ ਸਰਪੰਚ ਸੱਤੀ ਨੂੰ ਮੰਨਦੇ ਹੋ ਫਿਰ?
ਹਾਂ, ਸੱਤੀ ਨੂੰ ਮੰਨਦੇ ਅਸੀਂ ਤਾਂ।
ਵੀ ਤੁਸੀਂ ਕਹਿੰਦੇ ਵੀ ਵੋਟ ਪੈ ਜੇ, ਚਾਹੇ ਵੋਟਾਂ ਪੈ ਜਾਣ।
ਹਾਂ, ਸਰੋਪੇ ਪਾ ਕੇ ਤੂੰ ਬਾਹਰ ਡਾ ਡਾ ਕੇ ਦੇਖੀਆਂ ਨੇ।
ਤੁਸੀਂ ਮੰਗ ਕਰਦੇ ਹੋ ਵੀ ਦੁਬਾਰੇ ਵੋਟਾਂ ਪੈਣ?
ਤੁਸੀਂ ਮੰਗ ਕਰਦੇ ਵੀ ਵੋਟਾਂ ਪੈਣ?
ਸਾਰੇ ਪਿੰਡ ਦੀਆਂ ਚੋਣਾਂ ਦੁਬਾਰੇ ਬਣਨ, ਉਧਰੋਂ ਉਧਰ ਹੀ ਐ ਠੁੱਕ ਕੇ ਜਦੋਂ ਅਗਲਾ ਜਿੱਦ ਕਰਦਾ, ਜਿੱਦ ਕਰਕੇ ਹੀ ਪੈਣਾ।
ਠੀਕ ਹੈ, ਹੋਰ ਪੁੱਛ।